My husband will go and let him decide he wants to forgive them or not.
ਇੱਕ ਫੌਜੀ ਨਾਲ ਹੋ ਸਕਦੀ ਆ, ਉਹ ਵੀ ਸਰਵਿੰਗ ਫੌਜੀ ਨਾਲ, ਤੇ ਇਹ ਘਟਨਾ ਕਦੇ ਵੀ ਕਿਸੇ ਵੀ ਨਾਲ ਕਿਸੇ ਵੀ ਵਕਤ ਵਾਪਰ ਸਕਦੀ ਹੈ। ਉਹਨਾਂ ਨੂੰ ਵਰਦੀ ਵਾਲੇ ਗੁੰਡੇ ਕਹੀਏ ਤਾਂ ਘੱਟ ਨਹੀਂ ਹੈਗਾ। ਇੱਕ ਐਸਐਸਪੀ ਰੈਂਕ ਦਾ ਬੰਦਾ ਵੀ ਉਹਨਾਂ ਦਾ ਪੱਖ ਲੈ ਰਿਹਾ, ਉਹਨਾਂ ਦੀ ਜਿਹੜੀ ਜੁਰਮ ਉਹਨਾਂ ਨੇ ਕੀਤਾ, ਜਿਹੜਾ ਵੀ ਜ਼ਬਰ ਜਨਾਹ ਕੀਤਾ ਉਹਨਾਂ ਨੇ ਕਰਨਲ ਸਾਹਿਬ ਤੇ, ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ।
ਜਦੋਂ ਮਾਫੀ ਮੰਗ ਲਈ, ਫਿਰ ਹੁਣ ਇਹ ਧਰਨਾ ਲਾਉਣ ਦੀ ਕਿਉਂ ਜ਼ਰੂਰਤ ਪੈ ਗਈ ਜੀ?
ਸਰ, ਇਹ ਮਾਫੀ ਮੰਗਣ ਨਾਲ ਨਹੀਂ ਕੁਝ ਹੋ ਸਕਦਾ। ਉਹਨਾਂ ਦਾ ਰੈਂਕ ਦੇਖੋ ਜਾਂ ਇੱਕ ਆਦਮੀ ਦੇਖੋ ਯਾਰ। ਹੁਣ ਮੈਂ ਜਾ ਕੇ ਐਸਐਸਪੀ ਸਾਹਿਬ ਦੇ ਦੋ ਥੱਪੜ ਮਾਰਦਾ, ਪਬਲਿਕ ਹੋ ਜੇ ਸਾਰਾ ਵੀ ਸਾਡਾ ਐਸਐਸਪੀ ਨੂੰ ਇਸ ਬੰਦੇ ਨੇ ਮਾਰਿਆ, ਮੈਂ ਜਾ ਕੇ ਥੋੜੀ ਦੇਰ ਮਾਫੀ ਮੰਗ ਲਾਂ, ਕਿ ਐਸਐਸਪੀ ਮੈਨੂੰ ਮਾਫ ਕਰ ਦੂਗਾ? ਪਰ ਇਹ ਬਾਬੇ ਨਾਨਕ ਦੀ ਨਹੀਂ, ਇਹ ਬਾਬਰ ਦੀ ਸਿੱਖ ਤੇ ਚੱਲ ਰਿਹਾ, ਉਹਦਾ ਤਾਂ ਬਾਬਰ ਸਿੰਘ ਹੋਣਾ ਚਾਹੀਦਾ ਸੀ। ਹੋ ਸਕਦਾ ਦੂਜਾ ਵੀ ਐਨਕਾਊਂਟਰ ਹੋ ਜੇ। ਉਹ ਜਿੱਦਾਂ ਦੇ ਐਨਕਾਊਂਟਰ ਕਰਕੇ ਇਹਨਾਂ ਨੂੰ ਇਨਾਮ ਮਿਲਦੇ ਨੇ, ਨਿਰਦੋਸ਼ਾਂ ਨੂੰ ਮਾਰਦੇ ਨੇ ਇਹ। ਇੰਨੇ ਕੁ ਤਾਂ ਫੌਜੀਆਂ ਦੇ ਮੂੰਹ ਦੀ ਇੰਨੀਆਂ ਤਾਂ ਗੋਲੀਆਂ ਪਤਾ ਨਹੀਂ ਆਪਣੀ ਲਾਈਫ 'ਚ ਆਪਾਂ ਨੇ ਕਿੰਨੀਆਂ ਕੁ ਚਲਾਤੀਆਂ ਹੋਣੀਆਂ। ਉਧਰ ਕਿਸਾਨਾਂ ਤੇ ਇੱਧਰ ਜਵਾਨਾਂ ਤੇ ਪੂਰਾ punjab ਹਿੱਲਿਆ ਹੋਇਆ, ਪਰ ਕਿਸੇ ਐਮਐਲਏ ਦੀ, ਕਿਸੇ ਮਿਨਿਸਟਰ ਦੀ, ਈਵਨ ਚੀਫ ਮਿਨਿਸਟਰ ਦੀ ਕੋਈ ਹਾਅ ਦਾ ਨਾਰਾ ਮਾਰਨ ਦੀ ਕੋਈ ਆਵਾਜ਼ ਨਹੀਂ ਉੱਠੀ। ਸਸਪੈਂਸ਼ਨ ਤਾਂ ਸਾਨੂੰ ਚਾਹੀਦੀ ਨਹੀਂ। ਸਸਪੈਂਡ ਅੱਜ ਹੋਇਆ, 15 ਦਿਨ ਬਾਅਦ ਫੇਰ ਬਹਾਲ ਹੋ ਗਿਆ। ਉਹਦੇ ਕੋਲੇ ਤਾਂ ਉਹੀ ਪਾਵਰ ਆ, ਉਹੀ ਜ਼ੁਲਮ ਉਹਨੇ ਫੇਰ ਕਰਨਾ, ਹੋਰ ਵੱਧ ਕੇ ਕਰਨਾ ਵੀ ਮੇਰੇ ਤਾਂ ਐਸਐਸਪੀ ਮੇਰੇ ਨਾਲ ਖੜਾ ਯਾਰ। ਉਧਰ ਕਿਸਾਨਾਂ ਤੇ ਇੱਧਰ ਜਵਾਨਾਂ ਤੇ ਪੂਰਾ punjab ਹਿੱਲਿਆ ਹੋਇਆ, ਪਰ ਕਿਸੇ ਐਮਐਲਏ ਦੀ, ਕਿਸੇ ਮਿਨਿਸਟਰ ਦੀ, ਈਵਨ ਚੀਫ ਮਿਨਿਸਟਰ ਦੀ ਕੋਈ ਹਾਅ ਦਾ ਨਾਰਾ ਮਾਰਨ ਦੀ ਕੋਈ ਆਵਾਜ਼ ਨਹੀਂ ਉੱਠੀ। ਜਿਹੜਾ ਉਹ ਧਮਕੀ ਦਿੰਦੇ ਆ ਵੀ ਅਸੀਂ ਐਨਕਾਊਂਟਰ ਕਰ ਦਾਂਗੇ, ਇਹ ਕਰ ਦਾਂਗੇ, ਜਿਹੜਾ ਉਹਨਾਂ 'ਚ ਇਹ ਹੈਂਕੜ ਹੈਗੀ ਹੈ, ਜਿਹੜੀ ਤਾਨਾਸ਼ਾਹੀ ਰਵੱਈਆ ਉਹ ਅਪਣਾਉਂਦੇ ਆ ਪੁਲਿਸ ਵਾਲੇ, ਵੀ ਇੰਨੇ ਦਿਨ 'ਚ ਸਾਡੀ ਇਨਕੁਆਇਰੀ ਮੁਕੰਮਲ ਕਰਾਓ, ਆ ਜਿਹੜੇ ਜਿਹੜੇ ਐਕਸ਼ਨ ਤੁਹਾਨੂੰ ਦਿੱਤੇ ਗਏ ਨੇ ਲਿਖ ਕੇ, ਇਹਨਾਂ ਨੂੰ ਪੂਰਾ ਕਰੋ, ਨਹੀਂ ਸਾਡਾ ਧਰਨਾ ਫਿਰ ਇੱਥੇ ਪੱਕਾ ਹੀ ਲੱਗੂਗਾ ਤੇ ਸਰਕਾਰ ਨੂੰ ਅਸੀਂ ਹਿਲਾਵਾਂਗੇ, ਸਰਕਾਰ ਦੀਆਂ ਜੜ੍ਹਾਂ ਵੀ ਹਿਲਾਵਾਂਗੇ, ਅਸੀਂ ਵੋਟ ਦੀ ਚੋਟ ਨਾਲ ਵੀ ਇਹਨਾਂ ਨੂੰ ਮਾਰਾਂਗੇ।
जब तक ये जितने भी पुलिस वाले हैं इनको नौकरी से बिल्कुल बर्खास्त नहीं किया जाएगा, हम चैन से नहीं बैठेंगे।
एक एक सैनिक को ये निश्चय कर लेना चाहिए, जब हमारे सेना के एक अधिकारी के ऊपर एक पुलिस वाला अगर इस प्रकार का अत्याचार करता है या दुराचार करता है तो उसे बख्शा ना जाए, उसे तुरंत जेल के अंदर डाल करके और बाकी जो कार्रवाई है, कानूनी प्रक्रिया है, वो बाद में की जाए, पहले उसको जेल में डाला जाए।
हमें इस कर्नल साहब के साथ हमें जुड़ना पड़ेगा। अगर हम नहीं जुड़े तो हम अपने आप को सैनिक कहलाने योग्य नहीं होंगे, क्योंकि हम सैनिक वो सैनिक हैं जो देश के ऊपर अगर पत्ता भी हिलता है देश की सीमाओं पर तो उसकी भी हम निगरानी करते हैं। तो ये पुलिस वाले ये तो जो है सब दलाली लेकर के अपने पद को ग्रहण करते हैं।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu TV. ਕਰਨਲ ਬਾਠ ਦਾ ਜਿਹੜਾ ਮੁੱਦਾ ਹੈ, ਉਹਨੂੰ ਕਾਫੀ ਟਾਈਮ ਹੋ ਗਿਆ ਹੈ, ਜੋ ਕੁੱਟਮਾਰ ਕੀਤੀ ਆ ਕਰਨਲ ਦੀ ਤੇ ਉਹਦੇ ਬੇਟੇ ਦੀ ਪੁਲਿਸ ਅਫਸਰਾਂ ਨੇ, ਕਹਿੰਦੇ ਦਾਰੂ ਪੀ ਕੇ ਜੋ ਕੁੱਟਮਾਰ ਕੀਤੀ ਆ ਢਾਬੇ ਉੱਤੇ ਜੋ ਰੌਲਾ ਹੁੰਦਾ ਏ, ਉਸ ਰੌਲੇ ਨੂੰ ਲੈ ਕੇ ਜੋ ਅੱਜ ਜਿਹੜਾ ਮੁੱਦਾ ਏ ਕਾਫੀ ਆਪਣਾ ਵੱਡਾ ਰੂਪ ਧਾਰਨ ਕਰ ਚੁੱਕਿਆ ਏ। ਜੋ ਧਰਨਾ ਲੱਗਿਆ ਏ ਖੁਸ਼ਹਾਲੀ ਦੇ ਰਾਖੇ, ਸਾਬਕਾ ਸੈਨਿਕ ਸਾਡੇ ਨਾਲ ਮੌਜੂਦ ਨੇ ਜੋ ਸਾਡੇ ਨਾਲ ਉਰੇ ਜਿਹੜੇ ਕਰਨਲ ਬਾਠ ਦੇ ਹੱਕ ਵਿੱਚ ਆਏ ਨੇ ਵੀ ਜੋ ਕੁੱਟਮਾਰ ਹੋਈ ਆ ਉਹ ਗਲਤ ਹੋਈ ਆ, ਜਿਹੜੀ ਪੁਲਿਸ ਉੱਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ, ਐਸਐਸਪੀ ਨਾਨਕ ਹੈ ਜੋ ਪਟਿਆਲੇ ਦੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹਦੇ ਲਈ ਜਿਹੜਾ ਸਾਬਕਾ ਸੈਨਿਕ ਪਹੁੰਚੇ ਨੇ, ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਹੋਣਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਫਲਾਈਂਗ ਆਫੀਸਰ ਕਮਲ ਵਰਮਾ, ਪਿੰਡ ਪਸੌੜ, ਡਿਸਟ੍ਰਿਕਟ ਸੰਗਰੂਰ, ਚੇਅਰਮੈਨ ਖੁਸ਼ਹਾਲੀ ਦੇ ਰਾਖੇ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਰਜਿਸਟਰਡ। ਅੱਜ ਸਰ ਅਸੀਂ ਇੱਥੇ ਇਕੱਠੇ ਹੋਏ ਹਾਂ। ਪਹਿਲੀ ਗੱਲ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਤੇ ਤੁਹਾਡੇ ਚੈਨਲ ਰਾਹੀਂ ਮੈਂ ਸਾਰੇ ਹੀ ਸਾਬਕਾ ਸੈਨਿਕਾਂ ਨੂੰ ਤੇ ਪੰਜਾਬ ਦੇ ਸਾਰੇ ਸਿਵਲੀਅਨ ਨੂੰ, ਹੋਰ ਜਿੰਨੀਆਂ ਵੀ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਉਹਨਾਂ ਨੂੰ ਆਹਵਾਨ ਕਰਦਾ ਕਿ ਇਦਾਂ ਦੇ ਮੌਕੇ ਤੇ ਇਸ ਦੁੱਖ ਦੀ ਘੜੀ 'ਚ ਜਿਹੜਾ ਇਹ ਜ਼ੁਲਮ ਹੋਇਆ, ਇਹਦੇ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹੋ, ਕਿਉਂਕਿ ਇਹ ਚੀਜ਼ ਜਿਹੜੀ ਅੱਜ ਇੱਕ ਫੌਜੀ ਨਾਲ ਹੋ ਸਕਦੀ ਆ, ਉਹ ਵੀ ਸਰਵਿੰਗ ਫੌਜੀ ਨਾਲ, ਤੇ ਇਹ ਘਟਨਾ ਕਦੇ ਵੀ ਕਿਸੇ ਵੀ ਨਾਲ ਕਿਸੇ ਵੀ ਵਕਤ ਵਾਪਰ ਸਕਦੀ ਹੈ। ਪੁਲਿਸ ਦੀ ਜਿਹੜੀ ਤਾਨਾਸ਼ਾਹੀ ਹੈ, ਜਿਹੜੀ ਐਰੋਗੈਂਸ ਹੈ, ਉਹ ਇੰਨੀ ਵੱਧ ਚੁੱਕੀ ਹੈ ਵੀ ਇਹ ਇੱਥੇ ਕਾਨੂੰਨ ਨਾਂ ਦੀ ਚੀਜ਼ ਤਾਂ ਪੰਜਾਬ 'ਚ ਰਹੀ ਨਹੀਂ, ਲਾਅ ਐਂਡ ਆਰਡਰ ਹੈ ਹੀ ਨਹੀਂ ਪੰਜਾਬ 'ਚ। ਜਿਹੜੇ ਲਾਅ ਐਂਡ ਆਰਡਰ ਨੂੰ ਪ੍ਰੋਟੈਕਟ ਕਰਨ ਵਾਸਤੇ ਪੁਲਿਸ ਲਾਈ ਗਈ ਸੀ ਜਾਂ ਲਾਈ ਜਾਂਦੀ ਹੈ, ਤੇ ਉਹੀ ਇਹੋ ਜਿਹੇ ਕੰਮ ਕਰੂਗੀ, ਗੁੰਡਿਆਂ ਵਾਲੇ ਕੰਮ ਕਰੂਗੀ। ਇਹਨਾਂ ਨੂੰ ਵਰਦੀ ਵਾਲੇ ਗੁੰਡੇ ਕਹੀਏ ਤਾਂ ਘੱਟ ਨਹੀਂ ਹੈਗਾ। ਇੱਕ ਐਸਐਸਪੀ ਰੈਂਕ ਦਾ ਬੰਦਾ ਵੀ ਉਹਨਾਂ ਦਾ ਪੱਖ ਲੈ ਰਿਹਾ, ਉਹਨਾਂ ਦੀ ਜਿਹੜੀ ਜੁਰਮ ਉਹਨਾਂ ਨੇ ਕੀਤਾ, ਜਿਹੜਾ ਵੀ ਜ਼ਬਰ ਜਨਾਹ ਕੀਤਾ ਉਹਨਾਂ ਨੇ ਕਰਨਲ ਸਾਹਿਬ ਤੇ, ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ, ਜਦਕਿ ਉਹਨੇ ਪਤਾ ਹੋਣਾ ਚਾਹੀਦਾ ਵੀ ਕਰਨਲ ਰੈਂਕ ਆਰਮੀ ਦਾ ਇੱਕ ਐਸਐਸਪੀ ਰੈਂਕ ਤੋਂ ਇੱਕ ਰੈਂਕ ਹਾਇਰ ਹੁੰਦਾ, ਡੀਆਈਜੀ ਦੇ ਬਰਾਬਰ ਹੁੰਦਾ। ਇਹਨਾਂ ਨੂੰ ਸ਼ਰਮ ਨਹੀਂ ਆਈ ਜਦ ਉਹਨਾਂ ਨੇ ਆਇਡੈਂਟੀਟੀ ਵੀ ਦਿਖਾਤੀ ਆਪਣੀ? ਚਲੋ ਠੀਕ ਹੈ ਯਾਰ, ਕੋਈ ਗਲਤੀ ਹੋ ਜਾਂਦੀ ਹੈ, ਕਿਸੇ ਤੋਂ ਧੱਕਾ ਮੁੱਕੀ ਹੋ ਜਾਂਦੀ ਹੈ, ਪਰ ਇੰਨਾ ਵੀ ਨਹੀਂ ਵੀ ਤੁਸੀਂ ਜ਼ਬਰ ਜਨਾਹ ਕਰਕੇ ਇੱਕਦਮ ਹੀ ਜਲਾਦ ਬਣ ਜਾਓ। ਤੁਹਾਡਾ ਫਰਜ਼ ਬਣਦਾ ਸੀ ਨਾਲ ਸਾਹਮਣੇ ਆਰਮੀ ਯੂਨਿਟਸ ਨੇ, ਉੱਥੇ ਜਾ ਕੇ ਤੁਸੀਂ ਰਿਪੋਰਟ ਕਰਦੇ ਜਾਂ ਉਹਨਾਂ ਨੂੰ ਲੈ ਕੇ ਥਾਣੇ ਚਲੇ ਜਾਂਦੇ। ਪਰ ਤੁਹਾਡਾ ਹੱਥ ਚੱਕਣ ਦਾ ਮਤਲਬ ਉਹ ਵੀ ਨਾਲ ਦੀ ਨਾਲ ਉਹਨਾਂ ਦੇ ਬੇਟੇ ਤੇ ਵੀ, ਤੇ ਯਾਰ ਉਸ ਟਾਈਮ ਉਸ ਬੇਟੇ ਤੇ ਕੀ ਗੁਜ਼ਰਦੀ ਹੋਊਗੀ ਜੇ ਇੱਕ ਬੇਟੇ ਦੇ ਸਾਹਮਣੇ ਉਹਦੇ ਪਿਤਾ ਜੀ ਨੂੰ ਜਾਂ ਫਾਦਰ ਸਾਹਿਬ ਕੋਈ ਥੱਪੜ ਮਾਰ ਦੇ, ਜਾਂ ਫਾਦਰ ਤੇ ਕੀ ਗੁਜ਼ਰੂ ਉਹਨਾਂ ਦੇ ਬੇਟੇ ਤੇ ਕੋਈ ਹੱਥ ਚੱਕ ਲੇ। ਤੇ ਇਹ
ਕੀ ਲੱਗਦਾ ਵੀ ਕੋਈ ਮਿਸਅੰਡਰਸਟੈਂਡਿੰਗ ਹੋਈ ਹੈ ਉਹਨਾਂ ਤੋਂ? ਉਹ ਕਹਿੰਦੇ ਜਿਹੜੇ ਪੁਲਿਸ ਅਫਸਰ ਨੇ ਵੀਡੀਓ ਕਾਲ ਤੇ ਗੱਲਬਾਤ ਵੀ ਕਰ ਰਹੇ ਸੀ ਉਹਨਾਂ ਦੇ ਪਤਨੀ ਜਿਹੜੇ ਕਰਨਲ ਬਾਠ ਦੇ, ਹਨਾ, ਵੀ ਸਾਡੇ ਤੋਂ ਗਲਤੀ ਹੋ ਗਈ, ਅਸੀਂ ਮਾਫੀ ਮੰਗਦੇ ਹਾਂ। ਜਦੋਂ ਮਾਫੀ ਮੰਗ ਲਈ, ਫਿਰ ਹੁਣ ਇਹ ਧਰਨਾ ਲਾਉਣ ਦੀ ਕਿਉਂ ਜ਼ਰੂਰਤ ਪੈ ਗਈ ਜੀ?
ਸਰ, ਇਹ ਮਾਫੀ ਮੰਗਣ ਨਾਲ ਨਹੀਂ ਕੁਝ ਹੋ ਸਕਦਾ। ਉਹਨਾਂ ਦਾ ਰੈਂਕ ਦੇਖੋ ਜਾਂ ਇੱਕ ਆਦਮੀ ਦੇਖੋ ਯਾਰ। ਹੁਣ ਮੈਂ ਜਾ ਕੇ ਐਸਐਸਪੀ ਸਾਹਿਬ ਦੇ ਦੋ ਥੱਪੜ ਮਾਰਦਾ, ਪਬਲਿਕ ਹੋ ਜੇ ਸਾਰਾ ਵੀ ਸਾਡਾ ਐਸਐਸਪੀ ਨੂੰ ਇਸ ਬੰਦੇ ਨੇ ਮਾਰਿਆ, ਮੈਂ ਜਾ ਕੇ ਥੋੜੀ ਦੇਰ ਮਾਫੀ ਮੰਗ ਲਾਂ, ਕਿ ਐਸਐਸਪੀ ਮੈਨੂੰ ਮਾਫ ਕਰ ਦੂਗਾ? ਯਾਰ ਛੋਟੀ ਮੋਟੀ ਚੀਜ਼ ਥੋੜੀ ਹੈ ਵੀ ਹਾਂ ਮੈਂ ਇੱਕ ਸਿਪਾਹੀ ਦੇ ਥੱਪੜ ਮਾਰਿਆ ਜੀ, ਮੈਂ ਸਿਪਾਹੀ ਤੋਂ ਮਾਫੀ ਮੰਗ ਲਈ। ਪਬਲਿਕਲੀ ਇੱਕ ਹੈੱਡ ਆਫ the department ਨੇ ਉਹ ਕਰਨਲ ਸਾਹਿਬ, ਤੇ ਉਹਨਾਂ ਦੀ ਕੀ ਇੱਜ਼ਤ ਬਣੂਗੀ ਜਦ ਉਹ ਜਾ ਕੇ ਆਪਣੇ ਯੂਨਿਟ ਦੀ ਫੇਰ ਕਮਾਂਡ ਸੰਭਾਲਣਗੇ? ਉਹਨਾਂ ਦੀ ਇੱਜ਼ਤ ਕੀ ਰਹੂਗੀ ਜਵਾਨਾਂ ਦੇ ਦਿਲਾਂ 'ਚ? ਉਹ ਕਹਿਣਗੇ ਆ ਗਿਆ ਪੁਲਿਸ ਤੋਂ ਕੁੱਟ ਖਾ ਕੇ, ਯਾਰ ਕੁਝ ਵੀ ਨਹੀਂ ਹੋਇਆ ਤੇਰੇ ਕੋਲੋਂ। ਇਹ ਅਸੀਂ ਚਾਹੁੰਦੇ ਆ ਵੀ ਕਰਨਲ ਨਾਲ ਹੀ ਨਹੀਂ, ਕਿਸੇ ਹੋਰ ਨਾਲ ਵੀ ਨਾ ਹੋਵੇ। ਇਹ ਧਰਨਾ ਤਾਂ ਲਾਇਆ ਜਾ ਰਿਹਾ ਵੀ ਐਦਾਂ ਦੇ ਜ਼ਾਲਮ ਪੁਲਿਸ ਵਾਲਿਆਂ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ। ਉਹਨਾਂ ਤੋਂ ਆਉਣ ਵਾਲੇ ਹੋਰ ਪੁਲਿਸ ਅਫਸਰਾਂ ਨੂੰ, ਜਿਹੜੇ ਨਵੇਂ ਮੁੰਡੇ ਬੱਚੇ ਭਰਤੀ ਹੋਣਗੇ ਜਾਂ ਹੋਰ ਜਿਹੜੇ ਸੀਨੀਅਰਸ ਨੇ, ਉਹਨਾਂ ਨੂੰ ਇੱਕ ਸਿੱਖ ਮਿਲੇ, ਇੱਕ ਲੈਸਨ ਮਿਲੇ ਵੀ ਗਾਹਾਂ ਨੂੰ ਅਸੀਂ ਕਿਸੇ ਨੂੰ ਸਿਵਲ ਆਰਮੀ ਅਫਸਰ ਨੂੰ ਤਾਂ ਛੱਡੋ, ਕਿਸੇ ਸਿਵਲ ਪਰਸਨਲ ਨੂੰ ਵੀ ਹੱਥ ਲਾਉਣ ਤੋਂ ਉਹ 10 ਵਾਰ ਕੰਬਣ, ਸੋਚਣ, ਉਹਨਾਂ ਨੂੰ ਕੰਬਣੀ ਆਉਣੀ ਚਾਹੀਦੀ ਹੈ, ਐਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਤੇ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਹੋ ਰਹੀ ਹੈ, ਦੇਖੋ ਸਾਰਾ ਕੁਝ ਹੋਇਆ, ਇੱਥੇ ਤੱਕ ਇੰਨਾ ਇਕੱਠ ਹੋ ਗਿਆ, ਪੂਰਾ punjab ਹਿੱਲਿਆ ਹੋਇਆ, ਉਧਰ ਕਿਸਾਨਾਂ ਤੇ ਇੱਧਰ ਜਵਾਨਾਂ ਤੇ, ਪੂਰਾ punjab ਹਿੱਲਿਆ ਹੋਇਆ, ਪਰ ਕਿਸੇ ਐਮਐਲਏ ਦੀ, ਕਿਸੇ ਮਿਨਿਸਟਰ ਦੀ, ਈਵਨ ਚੀਫ ਮਿਨਿਸਟਰ ਦੀ ਕੋਈ ਹਾਅ ਦਾ ਨਾਰਾ ਮਾਰਨ ਦੀ ਕੋਈ ਆਵਾਜ਼ ਨਹੀਂ ਉੱਠੀ, ਕਿਸੇ ਨੇ ਇਸ ਕੰਮ ਦੀ ਨਿਖੇਧੀ ਨਹੀਂ ਕੀਤੀ। ਇਹਦਾ ਮਤਲਬ ਉਹਨਾਂ ਨੂੰ ਸ਼ਹਿ ਹੈ। ਤੇ ਜੁਡੀਸ਼ੀਅਲ ਇਨਕੁਆਇਰੀ ਜਦ ਹੋਊਗੀ, ਜੁਡੀਸ਼ੀਅਲ ਇਨਕੁਆਇਰੀ ਇਹਨਾਂ ਦੇ ਆਪਣਾ ਇਹ ਡਿਪਾਰਟਮੈਂਟਲ ਇਨਕੁਆਇਰੀ ਹੈ, ਉਹ ਕਿਹੜੇ ਨਿਰਪੱਖ ਹੋ ਜਾਊਗੀ? ਜਦ ਮੁੱਖ ਮੰਤਰੀ ਦਾ ਹੀ ਹੱਥ ਹੈ ਉੱਪਰ ਸਿਰ ਤੇ ਜਾਂ ਡੀਆਈਜੀ ਦਾ ਹੀ ਹੱਥ ਹੋਵੇ ਆਪਣੇ ਸਿਪਾਹੀ ਦੇ ਸਿਰ ਤੇ, ਤਾਂ ਜੁਡੀਸ਼ੀਅਲ ਇਨਕੁਆਇਰੀ ਵੀ ਨਹੀਂ। ਸਾਡੀ ਮੰਗ ਹੈ CBI inquiry ਹੋਵੇ ਤੇ ਉਹ ਟਰਮੀਨੇਟ ਹੋਣ ਪਹਿਲਾਂ ਤਾਂ ਬੰਦੇ। ਹੁਣ 21 ਦਿਨ ਦੀ ਜੁਡੀਸ਼ੀਅਲ ਇਨਕੁਆਇਰੀ ਹੈ, ਚਲੋ ਇਹ ਵੀ ਚੱਲਣ ਦੋ ਨਾਲ ਨਾਲ, ਪਰ 21 ਦੇ 21 ਦਿਨ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਜਿੱਦਾਂ ਆਮ ਬੰਦੇ ਨੂੰ ਜੇਲ੍ਹ 'ਚ ਰੱਖਿਆ ਜਾਂਦਾ ਜੁਡੀਸ਼ੀਅਲ ਇਨਕੁਆਇਰੀ ਵੇਲੇ, ਜਦੋਂ ਤੱਕ ਇਨਕੁਆਇਰੀ ਪੂਰੀ ਨਹੀਂ ਹੁੰਦੀ, ਉਹਨਾਂ ਨੂੰ ਵੀ ਜੇਲ੍ਹ 'ਚ ਨਾਲ ਰੱਖਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਇੱਕ ਲੈਸਨ ਮਿਲ ਸਕੇ।
ਤੇ ਉਹਨਾਂ ਦਾ ਬਿਆਨ ਵੀ ਆਉਂਦਾ ਇੱਕ ਐਸਐਸਪੀ ਨਾਨਕ ਦਾ ਵੀ ਜਿਹੜੇ ਸਾਰੇ ਅਫਸਰ ਨੇ ਜਿਨ੍ਹਾਂ ਨੇ ਗਲਤੀ ਕੀਤੀ ਹੈ, ਸਾਰੇ ਸਸਪੈਂਡ ਕੀਤੇ ਗਏ ਨੇ। ਕੀ ਗੱਲ ਉਹਦੇ ਨਾਲ ਤੁਸੀਂ ਸਹਿਮਤ ਨਹੀਂ ਉਹ ਗੱਲ ਨਾਲ ਜਿਹੜੀ ਉਹ ਕਹਿ ਰਹੇ ਨੇ?
ਬਿਲਕੁਲ ਨਹੀਂ ਸਰ, ਅਸੀਂ ਐਸਐਸਪੀ ਸਾਹਿਬ ਦੇ ਕਥਨ ਨਾਲ ਬਿਲਕੁਲ ਨਹੀਂ ਮੰਨਦੇ। ਉਹਨਾਂ ਦੀ ਚੀਜ਼ ਨੂੰ ਵੀ ਸਸਪੈਂਡ ਕੀਤੇ ਗਏ ਨੇ। ਸਸਪੈਂਸ਼ਨ ਤਾਂ ਸਾਨੂੰ ਚਾਹੀਦੀ ਨਹੀਂ। ਸਸਪੈਂਡ ਅੱਜ ਹੋਇਆ, 15 ਦਿਨ ਬਾਅਦ ਫੇਰ ਬਹਾਲ ਹੋ ਗਿਆ। ਉਹਦੇ ਕੋਲੇ ਤਾਂ ਉਹੀ ਪਾਵਰ ਆ, ਉਹੀ ਜ਼ੁਲਮ ਉਹਨੇ ਫੇਰ ਕਰਨਾ, ਹੋਰ ਵੱਧ ਕੇ ਕਰਨਾ ਵੀ ਮੇਰੇ ਤਾਂ ਐਸਐਸਪੀ ਮੇਰੇ ਨਾਲ ਖੜਾ ਯਾਰ। ਤੁਸੀਂ ਉਹਨੂੰ ਠੱਲ ਪਾਓ, ਨੱਥ ਪਾਓ ਉਸ ਇਦਾਂ ਦੇ ਬੰਦੇ ਤੇ। ਉਹਦਾ ਨੱਥ ਪਾਉਣ ਦਾ ਇੱਕੋ ਹੀ ਤਰੀਕਾ ਵੀ ਇਦਾਂ ਦੇ ਬੰਦੇ ਨੂੰ ਟਰਮੀਨੇਟ ਕਰੋ ਵੀ ਆਉਣ ਵਾਲਿਆਂ ਨੂੰ ਵੀ ਲੈਸਨ ਮਿਲੇ। ਇਹੀ ਚਾਹੁੰਦੇ ਆ ਜੀ ਅਸੀਂ।
ਹੁਣ ਕੀ ਕੀ ਇੱਥੋਂ ਐਲਾਨ ਕੀਤੇ ਜਾਣਗੇ? ਤੁਸੀਂ ਇੱਥੇ ਬੋਲੇ ਵੀ ਨੇ ਵੀ ਕਿ 4-5 ਮੰਗਾਂ ਜਿਹੜੀਆਂ ਮੰਨੀਆਂ ਨੇ ਇੱਥੇ, ਕੀ ਕੀ ਹੁਣ ਜਿਹੜਾ ਸੁਣਾਈ ਗਈ ਹੈ ਜੋ ਐਲਾਨ ਹੋਣਗੇ, ਹੁਣ ਕੀ ਕੀ ਐਲਾਨ ਹੋਣਗੇ?
ਦੇਖੋ ਸਰ, ਹੁਣ ਟੀਮ ਇੱਕ ਸਾਡੀ ਗਈ ਹੈ ਡੀਸੀ ਸਾਹਿਬ ਨੂੰ ਮਿਲਣ ਵਾਸਤੇ। ਜੋ ਵੀ ਕੁਝ ਉੱਥੇ ਡਿਸਾਈਡ ਹੋਊਗਾ, ਅਸੀਂ ਉਹਨਾਂ ਨੂੰ ਆਪਣਾ ਮੰਗ ਪੱਤਰ ਦੇਵਾਂਗੇ।
ਉਸ ਜਿੰਨਾ ਵੀ ਕੁਝ ਲਿਖਿਆ ਹੋਇਆ ਵੀ ਉਹਨਾਂ ਨੂੰ ਟਰਮੀਨੇਸ਼ਨ, ਐਸਐਸਪੀ ਆ ਕੇ ਜਿਹੜੇ ਬੰਦਿਆਂ ਦਾ ਨਾਂ ਉਹਨਾਂ ਨੇ ਪਹਿਲਾਂ ਐਫਆਈਆਰ 'ਚ ਨਹੀਂ ਪਾਇਆ ਸੀ, ਬਾਅਦ 'ਚ ਇਨਕਲੂਡ ਕੀਤਾ, ਉਹ ਕੀ ਕਾਰਨ ਸੀ? ਉਹਨਾਂ ਨੇ ਕਿਉਂ ਨਾਂ ਛੁਪਾਉਣ ਦੀ ਕੋਸ਼ਿਸ਼ ਕੀਤੀ? ਦੂਸਰਾ, ਜਿਹੜਾ ਉਹ ਧਮਕੀ ਦਿੰਦੇ ਆ ਵੀ ਅਸੀਂ ਐਨਕਾਊਂਟਰ ਕਰ ਦਾਂਗੇ, ਇਹ ਕਰ ਦਾਂਗੇ, ਜਿਹੜਾ ਉਹਨਾਂ 'ਚ ਇਹ ਹੈਂਕੜ ਹੈਗੀ ਹੈ, ਜਿਹੜੀ ਤਾਨਾਸ਼ਾਹੀ ਰਵੱਈਆ ਉਹ ਅਪਣਾਉਂਦੇ ਆ ਪੁਲਿਸ ਵਾਲੇ, ਉਹਦੇ ਵਾਸਤੇ ਵੀ ਸਾਨੂੰ ਚਾਹੀਦਾ ਹੈ, ਸਾਨੂੰ ਇਨਕੁਆਇਰੀ ਵੀ ਚਾਹੀਦੀ ਹੈ। ਹੁਣ ਡੀਸੀ ਸਾਹਿਬ ਕੋਲ ਗਏ ਨੇ, ਦੇਖਦੇ ਹਾਂ ਕੀ ਹੁੰਦਾ ਹੈ, ਤੇ ਉਹ ਜਿਹੜਾ ਮੰਗ ਪੱਤਰ ਲੈਣਗੇ, ਅਸੀਂ ਉਹਦੇ ਤੇ ਕੁਛ ਨਾ ਕੁਛ ਟਾਈਮ ਪਾ ਕੇ ਵੀ 4 ਦਿਨ ਦਾ ਜਾਂ 5 ਦਿਨ ਦਾ ਟਾਈਮ ਪਾ ਕੇ ਅਸੀਂ ਡੀਸੀ ਸਾਹਿਬ ਨੂੰ ਰਿਕੁਐਸਟ ਕਰਾਂਗੇ ਵੀ ਇੰਨੇ ਦਿਨ 'ਚ ਸਾਡੀ ਇਨਕੁਆਇਰੀ ਮੁਕੰਮਲ ਕਰਾਓ, ਆਹ ਜਿਹੜੇ ਜਿਹੜੇ ਐਕਸ਼ਨ ਤੁਹਾਨੂੰ ਦਿੱਤੇ ਗਏ ਨੇ ਲਿਖ ਕੇ, ਇਹਨਾਂ ਨੂੰ ਪੂਰਾ ਕਰੋ। ਨਹੀਂ ਸਾਡਾ ਧਰਨਾ ਫਿਰ ਇੱਥੇ ਪੱਕਾ ਹੀ ਲੱਗੂਗਾ ਤੇ ਸਰਕਾਰ ਨੂੰ ਅਸੀਂ ਹਿਲਾਵਾਂਗੇ, ਸਰਕਾਰ ਦੀਆਂ ਜੜ੍ਹਾਂ ਵੀ ਹਿਲਾਵਾਂਗੇ, ਅਸੀਂ ਵੋਟ ਦੀ ਚੋਟ ਨਾਲ ਵੀ ਇਹਨਾਂ ਨੂੰ ਮਾਰਾਂਗੇ, ਕਿਉਂਕਿ ਸਾਡੇ ਕੋਲੇ ਫੌਜੀਆਂ ਦੀ ਵੋਟ ਬਹੁਤ ਹੈ, ਸਾਡੇ ਪਰਿਵਾਰਾਂ ਦੀਆਂ ਵੀ ਵੋਟਾਂ ਬਹੁਤ ਨੇ। ਜੇ ਕਿਤੇ ਨਾ ਕਿਤੇ ਇਹਨਾਂ ਨੂੰ ਇਹ ਵੋਟ ਦੀ ਚੋਟ ਪੈ ਗਈ, ਜਨਤਾ ਤਾਂ ਹੁਣ ਉੱਦਾਂ ਹੀ ਇਹਨਾਂ ਤੋਂ ਦੁਖੀ ਹੈ। ਇਹ ਇਹਨਾਂ ਦਾ ਸਫਾਇਆ ਹੋਊਗਾ 2027 ਚ, ਇਹ ਦੁਬਾਰੇ ਤਾਂ ਸਰਕਾਰ ਚ ਆਉਣ ਤੋਂ ਰਹੇ। ਤੇ ਹੁਣ ਵੀ ਮੈਂ ਕਹਿੰਦਾ ਵੀ ਹੁਣ ਵੀ ਦੇਰ ਨਹੀਂ ਹੋਈ ਹੈ, ਜਾਗ ਜੋ ਭਗਵੰਤ ਮਾਨ ਸਾਹਿਬ, ਆਪਣੀ ਸਰਕਾਰ ਨੂੰ ਜਗਾਓ। ਜਿਹੜੇ ਆ ਜੁਰਮ ਜਿਹੜਾ ਜਿੰਨੇ ਵੀ ਤੁਸੀਂ ਕਰ ਰਹੇ ਹੋ ਜਨਤਾ ਤੇ, ਇਹ ਜੇ ਘਟ ਗਏ, ਜਨਤਾ ਮਾੜੀ ਮੋਟੀ ਤਰਸ ਖਾ ਲਿਆ ਤੁਹਾਡੇ ਤੇ ਤਾਂ ਠੀਕ ਹੈ, ਨਹੀਂ ਤਾਂ ਤੁਹਾਡੇ ਵਾਲਾ ਤਾਂ ਸਾਰਾ ਕੰਮ ਪੂਜਾ ਹੀ ਹੋਇਆ।
ਠੀਕ ਹੈ ਜੀ, ਤੇ ਸਾਡੇ ਨਾਲ ਉੱਥੇ ਸਾਬਕਾ ਸੈਨਿਕ ਪਹੁੰਚੇ ਨੇ, ਦਿੱਲੀ ਤੋਂ ਪਹੁੰਚੇ ਨੇ ਵੀਰ ਸਿੰਘ ਚੌਹਾਨ, ਤੇ ਇਹਨਾਂ ਪਰਿਵਾਰ ਦੇ ਹੱਕ ਦੇ ਵਿੱਚ ਕੀ ਕਹਿਣਾ ਚਾਹੋਗੇ ਇਸ ਮਸਲੇ ਬਾਰੇ ਜੀ?
जी, सबसे पहले तो आपके चैनल का बहुत बहुत धन्यवाद कि आपने सैनिक भाइयों की बात पब्लिक तक पहुंचाने के लिए आज हिम्मत जुटाई, मैं उसका आपको सैल्यूट करता हूं। देखिए, बिल्कुल अति हो चुकी है और जब किसी चीज़ की अति हो जाती है तो फिर प्रकृति अपना रूप स्वरूप अपना आप बदलती है। क्योंकि आज सैनिक जो देश के लिए कुर्बानी देता है, अपनी आन बान शान के लिए अपने प्राण न्यौछावर कर देता है, आज उस सैनिक के साथ में ये बिहेव जो किया है, ये माफ करने लायक नहीं है। जब तक ये जितने भी पुलिस वाले हैं इनको नौकरी से बिल्कुल बर्खास्त नहीं किया जाएगा, हम चैन से नहीं बैठेंगे। पूरा परमानेंट धरना, जैसे हमारे कमल वर्मा साहब ने कहा, परमानेंट धरना लगेगा जब तक उनको नौकरी से बर्खास्त, टर्मिनेट वो नहीं चाहिए, सस्पेंड नहीं चाहिए, हमें बर्खास्त चाहिए। और बर्खास्त के साथ साथ उनको जेल में भी डालना ये भी हमें चाहिए। और एज ए एट ए टाइम तीन तीन हमारे मुद्दे हैं, इनको अपनी नौकरी से बर्खास्त करना, CBI इंक्वायरी करना, और हमारे ये जब तक रहेंगे, ये इसकी इंक्वायरी होगी तब तक ये जेल में रहें। ये तीन मुद्दे अभी यहाँ पर बोले गए हैं और हम उसके साथ में हैं। पूरे हरियाणा से हमारी टीम आए हैं, लालचंद यादव साहब आए हैं, हमारे जगवीर जी आए हैं और हमारे जोगिंदर जी आए हैं, पूरी हरियाणा की और भी टीम आई है। हम पूरे हिंदुस्तान के सैनिक, यहीं punjab के सैनिक नहीं है, पूरे हिंदुस्तान में एक सैनिकों के बीच में मनों में आग लग चुकी है कि अब हमारी आन बान शान के ऊपर जो ये प्रहार किया गया है, हम कदापि माफ नहीं करेंगे। ये माफ करने लायक नहीं है, ये केस माफ करने लायक है। हमारा आर्मी का कमांडर होता है भाई, कर्नल साहब हमारी बटालियन का कमांडर होता है। अगर कमांडर के ऊपर अगर कोई हाथ छोड़ दिया, इसका मतलब पूरी बटालियन के ऊपर हाथ हो गया, पूरी सेना पर हाथ हो गई है। हम बिल्कुल माफ नहीं करेंगे और किसी भी कीमत पर, ताकि जिंदगी में दोबारा कोई भी पुलिस वाला व्यक्ति फौजी की तरफ आंख भी उठा के देखेगा, उसकी पिंडियां थर्राएंगी। ये हाल करेंगे हम। हम सब कुछ जानते हैं। जब हम इंटरनेशनल गुंडों को सुधार सकते हैं बॉर्डर पर रह करके, तो ये तो गली के गुंडे गुंडे हैं, इनकी क्या औकात है। हम किसी भी मामले में इनसे 19 नहीं है, हम इनसे 21 हैं। दौड़ में, भाग में, लड़ाई में, किसी भी चीज में आए तो सही मजा करते हैं। यहाँ पर बड़ा बड़ा पेट बढ़ा के खड़े हैं पुलिस वाले, वो चार कदम भाग नहीं सकते। हम फौजी हैं, टनाटन बजते हैं नौकरी में भी और यहाँ पर भी। हम शानदार नौकरी करके आए हैं और स्वाभिमान के साथ जीवित हैं। स्वाभिमान के साथ समझौता कदापि नहीं होगा साहब।
ਤੇ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, punjab ਸਰਕਾਰ ਨੂੰ ਕਿਵੇਂ ਦੇਖਦੇ ਹੋ ਵੀ ਕਦੇ ਵੀ ਇਦਾਂ ਦੇ ਧਰਨੇ ਲੱਗੇ ਨਹੀਂ, ਜਿਹੜੇ ਆਰਮੀ ਆਫੀਸਰ ਨੇ, ਜਿਹੜੇ ਸਾਬਕਾ ਆਰਮੀ ਵਾਲੇ ਨੇ ਸੜਕਾਂ ਉੱਤੇ ਉਤਰੇ ਹੋਣ, ਵੀ ਧਰਨੇ ਉੱਤੇ ਉਤਰੇ ਹੋਣ, ਕਦੇ ਨਹੀਂ ਇਹ ਹੋਇਆ, ਪਹਿਲੀ ਵਾਰ ਹੋ ਰਿਹਾ punjab ਇਹ ਸਰਕਾਰ ਦੇ ਵਿੱਚ।
ਨਹੀਂ ਸਰ, ਇਸੇ ਸਰਕਾਰ ਜਿਹੜਾ ਅਸੀਂ ਬਦਲਾਅ ਦੇਖਿਆ ਨਾ, ਇਹ ਧਰਨਾ ਦੂਸਰੀ ਵਾਰ ਲੱਗ ਰਿਹਾ।
ਬਦਲਾਅ ਹੋਇਆ ਜਿਹੜਾ।
ਪਹਿਲਾ ਧਰਨਾ ਸਤੰਬਰ ਸ਼ੁਰੂ ਹੋਇਆ ਸੀ, ਜਦੋਂ ਇੱਕ ਜੀਓਜੀ ਨਾਂ ਦੀ ਸੰਸਥਾ ਸੀਗੀ, ਗਾਰਡੀਅਨਸ ਆਫ ਗਵਰਨੈਂਸ ਕਹਿੰਦੇ ਸੀ ਉਹਨੂੰ, ਜਿਹੜੇ ਪਿੰਡਾਂ 'ਚ ਕੰਮ ਕਰਦੇ ਸੀ, ਪਿੰਡਾਂ ਦੇ ਬੰਦਿਆਂ ਦੀਆਂ ਤਕਲੀਫਾਂ ਸੁਣਦੇ ਸੀਗੇ ਤੇ ਜਿੰਨੀਆਂ ਵੀ ਉਹਨਾਂ ਦੀ ਤਕਲੀਫਾਂ ਹੁੰਦੀਆਂ ਸੀ, ਉਹਨਾਂ ਦੇ ਆਵਾਜ਼ ਬਣ ਕੇ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦੇ ਸੀ। ਜਿੰਨੀਆਂ ਸਕੀਮਾਂ ਹੁੰਦੀਆਂ ਸੀ, ਉਹ ਫੌਜੀ ਜਾ ਕੇ ਪਿੰਡਾਂ ਵਾਲਿਆਂ ਦੀਆਂ ਸੋਲਵ ਕਰਦੇ ਸੀਗੇ। ਹਰ ਬੰਦੇ ਲਾਸਟ ਲਾਈਨ 'ਚ ਖੜੇ ਗਰੀਬ ਬੰਦੇ ਦੀ ਜਿਹੜੀ ਸਹਾਇਤਾ ਕਰਦੇ ਸੀ, ਸਭ ਕਰਦੇ ਸੀਗੇ। ਤੇ ਇਹਨਾਂ ਨੇ ਆ ਕੇ 2022, ਸਤੰਬਰ 2022 'ਚ ਸਭ ਤੋਂ ਪਹਿਲਾਂ ਉਦੋਂ ਫੌਜੀਆਂ ਤੇ ਡਾਂਗ ਚਲਾਈ ਸੀ। ਉਹ ਡਿਪਾਰਟਮੈਂਟ ਹੀ ਬੰਦ ਕਰਤਾ ਸੀ ਇਹਨਾਂ ਨੇ, ਤਾਂ ਕਿ ਇਹਨਾਂ ਦੀਆਂ ਜਿਹੜੀਆਂ ਪਿੰਡ ਦੇ ਘੜਮ ਚੌਧਰੀ ਨੇ, ਉਹਨਾਂ ਦੀਆਂ ਹੇਰਾਫੇਰੀਆਂ ਚੱਲਣ, ਉਹਨਾਂ ਦੀਆਂ ਚੋਰੀਆਂ ਚੱਲਣ, ਸਭ ਕੁਝ ਚੱਲਣ। ਨਹੀਂ ਤਾਂ ਫੌਜੀਆਂ ਨੇ ਚੱਲਣ ਨਹੀਂ ਸੀ ਦੇਣਾ ਕੁਝ। ਉਸ ਟਾਈਮ ਕਰਪਸ਼ਨ ਤੇ ਫੌਜੀਆਂ ਨੇ ਬਿਲਕੁਲ ਹੀ ਠੱਲ ਪਾਤੀ ਸੀ ਵੀ ਚੀਜ਼ ਇੱਧਰ ਉੱਧਰ ਹਿਲਦੀ ਨਹੀਂ ਸੀ। ਸਕੂਲਾਂ ਦੀ ਮੋਨੀਟਰਿੰਗ ਉਹ ਕਰਦੇ ਸੀ, ਹਸਪਤਾਲਾਂ ਦੀ ਮੋਨੀਟਰਿੰਗ ਉਹ ਕਰਦੇ, ਰਾਸ਼ਨ ਦੀ ਮੋਨੀਟਰਿੰਗ ਉਹ ਕਰਦੇ ਸੀ, ਮਨਰੇਗਾ ਉਹ ਦੇਖਦੇ ਸੀਗੇ, ਆਟਾ ਦਾਲ ਸਕੀਮਾਂ ਉਹ ਦੇਖਦੇ ਸੀ, ਸਾਰਾ ਕੁਝ ਉਹਨਾਂ ਨੇ ਕਵਰ ਕਰ ਲਿਆ ਸੀ ਵੀ ਕਿਸੇ ਪਾਸੇ ਕੋਈ ਚੀਜ਼ ਹਿਲਦੀ ਨਹੀਂ ਸੀ। ਉਹ ਧਰਨਾ ਕਾਫੀ ਦਿਨ ਚੱਲਿਆ ਸਰ। ਉਹ ਹੁਣ ਵੀ ਸਾਡੇ ਦਿਲਾਂ 'ਚ ਹੈਗਾ, ਉਹ ਚੱਲ ਰਿਹਾ। punjab ਸਰਕਾਰ ਨਾਲ ਕਿਤੇ ਨਾ ਕਿਤੇ ਉਸ ਚੀਜ਼ ਤੇ ਟਕਰਾਅ ਹੁੰਦਾ ਸਾਡਾ। ਤੇ ਉਹਦੇ 'ਚ ਵੀ ਭਗਵੰਤ ਮਾਨ ਸਾਹਿਬ ਦੀ ਤੁਹਾਨੂੰ ਮੈਂ ਗੱਲ ਸੁਣਾਉਣਾ। 6 ਅਕਤੂਬਰ ਦੀ ਗੱਲ ਹੈ, 6 ਅਕਤੂਬਰ 2022 ਦੀ। ਸਤੰਬਰ ਸਾਡਾ ਡਿਪਾਰਟਮੈਂਟ ਬੰਦ ਕੀਤਾ ਤੇ 6 ਅਕਤੂਬਰ ਨੂੰ ਅਸੀਂ ਉੱਥੇ ਧਰਨਾ ਲਾਇਆ। ਆਪਣਾ ਚੀਮਾ ਸਾਹਿਬ ਨੂੰ ਘੇਰਨਾ ਸੀਗਾ, ਫਾਈਨੈਂਸ ਮਿਨਿਸਟਰ ਨੂੰ। ਉਦੋਂ ਪਤਾ ਚੱਲਿਆ ਕਿਸੇ ਹੋਰ ਪਾਸੇ ਕੋਈ ਪ੍ਰੋਗਰਾਮ ਹੈ, ਅਸੀਂ ਉਧਰ ਨੂੰ ਹੋ ਗਏ। ਉੱਥੇ ਭਗਵੰਤ ਮਾਨ ਸਾਹਿਬ ਦੀ ਭੈਣ ਆਈ ਹੋਈ ਸੀ ਉਸ ਪ੍ਰੋਗਰਾਮ 'ਚ, ਮਾਤਾ ਆਈ ਹੋਈ ਸੀ ਤੇ ਇਹਨਾਂ ਦੀ ਵਾਈਫ ਵੀ ਆਈ ਹੋਈ ਸੀ। ਅਸੀਂ ਉਹਨਾਂ ਨੂੰ ਘੇਰਿਆ ਉੱਥੇ ਤੇ ਉਹ ਫੇਰ ਵੀ ਲੇਡੀਜ਼ ਸੀਗੀ, ਅਸੀਂ ਕੁਝ ਨਹੀਂ ਕਿਹਾ, ਜਾਣ ਦਿੱਤਾ। ਇਹ 6 ਅਕਤੂਬਰ ਦੀ ਗੱਲ ਹੈ। 18 ਅਕਤੂਬਰ ਨੂੰ ਅਸੀਂ ਇੱਥੇ ਲਹਿਰੇ ਗਾਗੇ ਭਗਵੰਤ ਮਾਨ ਨੂੰ ਘੇਰਿਆ। ਉੱਥੇ ਅਸੀਂ ਉਹਨੂੰ ਮਿਲੇ, ਉਹ ਉੱਥੇ ਮੁੱਕਰ ਹੀ ਗਿਆ ਵੀ ਫੌਜੀਆਂ ਨਾਲ ਆਹ ਚੀਜ਼ ਹੋ ਗਈ, ਮੈਨੂੰ ਤਾਂ ਪਤਾ ਹੀ ਨਹੀਂ। ਕਿਤੇ ਹੋ ਸਕਦਾ ਯਾਰ ਵੀ 6 ਤਰੀਕ ਨੂੰ ਉਹਦੀ ਮਾਤਾ ਨੂੰ ਘੇਰਿਆ ਹੋਵੇ, ਭੈਣ ਨੂੰ ਘੇਰਿਆ ਹੋਵੇ ਜਾਂ ਵਾਈਫ ਨੂੰ ਘੇਰਿਆ ਹੋਵੇ, ਉਹਨਾਂ ਨੇ ਜਾ ਕੇ ਨਾ ਦੱਸਿਆ ਹੋਵੇ, ਜਾਂ ਉਹਦੀ ਸਰਕਾਰ ਨੂੰ ਪਤਾ ਨਹੀਂ ਫੌਜੀ ਕੀ ਕਰ ਰਹੇ ਨੇ। ਫੇਰ ਉਹਨੇ ਸਾਨੂੰ ਮੀਟਿੰਗ ਦਾ ਟਾਈਮ ਦਿੱਤਾ, ਕਹਿੰਦਾ ਜੀ ਮੈਂ ਤੁਹਾਡੀ ਬਹੁਤ ਇੱਜ਼ਤ ਕਰਦਾ, ਤੁਸੀਂ ਆ ਜਾਓ ਮੇਰੇ ਨਾਲ ਮੀਟਿੰਗ ਕਰ ਲਓ।
ਵੀ ਦੀਵਾਲੀ ਤੋਂ ਬਾਅਦ। 2022 ਤੋਂ ਦੀਵਾਲੀ ਵੀ ਨਿਕਲ ਗਈ, ਅੱਜ ਤੱਕ ਉਸ ਬੰਦੇ ਨੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਤੁਸੀਂ ਕੀ ਸੋਚ ਸਕਦੇ ਹੋ ਯਾਰ ਵੀ ਫੌਜੀਆਂ ਨਾਲ ਕਿੰਨਾ ਪਿਆਰ ਕਰਦਾ ਉਹ? ਸਿਰਫ ਗੱਲਾਂ ਤੇ ਹਵਾ 'ਚ ਉਹਦੀਆਂ ਗੱਲਾਂ ਹੁੰਦੀਆਂ ਨੇ।
ਤੇ ਲਾਸਟ ਵਿੱਚ ਕੀ ਕਹਿਣਾ ਚਾਹੋਗੇ ਜੀ?
ਲਾਸਟ ਇਹੀ ਕਹਿਣਾ ਚਾਹਾਂਗੇ ਜੀ, ਅਸੀਂ ਸਰਕਾਰ ਦੀਆਂ ਜੜ੍ਹਾਂ ਹਿਲਾ ਦਾਂਗੇ ਜਦ ਤੱਕ ਸਾਨੂੰ ਫੌਜੀਆਂ ਨੂੰ ਇਨਸਾਫ ਨਹੀਂ ਮਿਲਦਾ। ਸਾਡੇ ਫੌਜੀਆਂ ਦੀਆਂ ਜਿਹੜੀਆਂ ਮੰਗਾਂ ਨੇ, ਹੱਕੀ ਮੰਗਾਂ ਨੇ, ਉਹ ਪੂਰੀਆਂ ਨਹੀਂ ਹੁੰਦੀਆਂ ਤੇ ਸਾਡੇ ਫੌਜੀਆਂ ਦਾ ਜਿਹੜਾ ਬਣਦਾ ਮਾਣ ਸਤਿਕਾਰ ਹੈ, ਉਹ ਪੁਲਿਸ ਨਹੀਂ ਕਰਦੀ, ਅਸੀਂ ਉਦੋਂ ਤੱਕ ਝੰਡਾ ਚੱਕੀ ਰੱਖਾਂਗੇ, ਇਹਨਾਂ ਨੂੰ ਹਰਾਵਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਹਾਡਾ ਓਪੀਨੀਅਨ ਲੈਣਾ ਚਾਹੁੰਦਾ ਹੈ, ਤੁਸੀਂ ਇਸ ਮਸਲੇ ਬਾਰੇ ਕੀ ਕਹਿਣਾ ਚਾਹੋਗੇ ਜੀ?
जी, पहले तो मैं आपके चैनल के देखने वाले को सबको धन्यवाद करता हूं और मैं सिर्फ इतना ही कहना चाहूंगा कि पूरे भारतवर्ष के अंदर एक एक सैनिक के पास में ये खबर पहुंचनी चाहिए और एक एक सैनिक को ये निश्चय कर लेना चाहिए, जब हमारे सेना के एक अधिकारी के ऊपर एक पुलिस वाला अगर इस प्रकार का अत्याचार करता है या दुराचार करता है तो उसे बख्शा ना जाए, उसे तुरंत जेल के अंदर डाल करके और बाकी जो कार्रवाई है, कानूनी प्रक्रिया है, वो बाद में की जाए, पहले उसको जेल में डाला जाए। जो भी वो उस समय मौजूद थे, जो भी उस गाड़ी के अंदर अधिकारी मौजूद थे, इसके पुलिस वाले, उनको सबको जेल में डाला जाए और उसके बाद जो कानूनी प्रक्रिया है उसको चालू किया जाए। और देश के सैनिकों से मैं हाथ जोड़ करके विनती करता हूं, यदि हम सच्चे सैनिक हैं तो हमें इस कर्नल साहब के साथ हमें जुड़ना पड़ेगा। अगर हम नहीं जुड़े तो हम अपने आप को सैनिक कहलाने योग्य नहीं होंगे, क्योंकि हम सैनिक वो सैनिक हैं जो देश के ऊपर अगर पत्ता भी हिलता है देश की सीमाओं पर तो उसकी भी हम निगरानी करते हैं। तो ये पुलिस वाले ये तो जो है सब दलाली लेकर के अपने पद को ग्रहण करते हैं और सब दो नंबर का काम करते हैं। इन्होंने क्या आर्मी को दो नंबर का आदमी समझ लिया और कर्नल साहब की इतनी बुरी तरह से पिटाई की, बहुत शर्मनाक है। अगर इनको कुछ गलत नजर आ रहा था, अगर उन्होंने अपना I card दिखाया तो फैसला तो वहीं हो गया था, फिर इन्होंने आगे हाथापाई क्यों की और इतना अत्याचार तक क्यों बढ़े? इसके लिए बिल्कुल गलत हुआ है और ये बिल्कुल सरासर गलत है। एक सैनिक के ऊपर हाथ उठाना बहुत ही गलत है और दुर्भाग्यपूर्ण घटना है। इसके लिए उनको बिल्कुल दंडित किया जाना चाहिए।
ਬਹੁਤ ਬਹੁਤ ਧੰਨਵਾਦ ਜੀ। ਸ਼ੁਕਰੀਆ ਜੀ। ਤੇ ਅਸੀਂ ਗੱਲਬਾਤ ਕੀਤੀ ਹੈ ਤੇ ਜਿਹੜੇ ਕਹਿੰਦੇ ਵੀ ਇਹਨਾਂ ਦੀ ਮੰਗ ਹੈ, ਜਿਹੜਾ ਧਰਨਾ ਲੱਗਿਆ ਹੋਇਆ ਹੈ ਕਰਨਲ ਬਾਠ ਦੇ ਹੱਕ ਦੇ ਵਿੱਚ ਸਰਕਾਰ ਦੇ ਖਿਲਾਫ, ਐਸਐਸਪੀ ਨਾਨਕ ਦੇ ਖਿਲਾਫ ਵੀ ਜੇ CBI ਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ, ਐਸਆਈਟੀ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ, ਵੀ ਜੋ ਨਾਨਕ ਦਾ ਐਸਐਸਪੀ ਨਾਨਕ ਦਾ ਬਿਆਨ ਵੀ ਆ ਰਿਹਾ ਵੀ ਅਸੀਂ ਜਿਹੜੇ ਮੁਲਾਜ਼ਮ ਨੇ ਜਿਹੜੇ ਜਿਨ੍ਹਾਂ ਨੇ ਇਹ ਕੀਤਾ ਹੈ ਉਹ ਸਸਪੈਂਡ ਵੀ ਕੀਤੇ ਗਏ ਨੇ, ਪਰ ਕਹਿੰਦੇ ਸਸਪੈਂਡ ਨਹੀਂ ਹੋਣੇ ਚਾਹੀਦੇ, ਉਹ ਨਾਨਕ ਦੀ ਜਿਹੜੀ ਬਦਲੀ ਹੋਣੀ ਚਾਹੀਦੀ ਹੈ, ਬਾਕੀ ਜਿਹੜੇ CBI ਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।